ਆਪ ਆਪ ਬਾਕੀ ਹੱਸ ਜਾਂਦੇ ਆ।
ਸੋ ਸਭ ਤੋਂ ਪਹਿਲਾਂ ਸਾਰੇ ਕਿਸਾਨ ਵੀਰਾਂ ਨੂੰ ਸਤਿ ਸ਼੍ਰੀ ਅਕਾਲ ਜੀ। ਸੋ ਦੋਸਤੋ, ਨਵੇਂ ਸਾਲ ਦੀਆਂ ਸਭ ਤੋਂ ਪਹਿਲਾਂ ਸਾਰਿਆਂ ਨੂੰ ਬਹੁਤ ਬਹੁਤ ਮੁਬਾਰਕਾਂ ਹੋਣ। ਸੱਤਾ ਭਾਊ ਮਾਝੇ ਵਾਲੇ ਵੱਲੋਂ ਵੀ। ਸੱਤੇ ਭਾਊ ਮਾਝੇ ਵਾਲਾ ਕਰਦੇ ਹੱਥ ਖੜਾ। ਠੀਕ ਆ, ਠੀਕ ਆ, ਠੀਕ। ਤੇ ਆ ਸੁੱਖਾ ਵੀਰ ਸਾਡਾ ਸਪਰੇਅ ਕਰਨ ਵਾਲਾ ਜਿਹੜਾ ਸਪੈਸ਼ਲਿਸਟ ਹੈਗਾ, ਉਹ ਵੀ ਅੱਜ ਆਇਆ ਹੋਇਆ। ਤੇ ਗੁੱਲੀ ਡੰਡੇ ਦੀ ਜਿਹੜੀ ਆਪਾਂ ਸਪਰੇਅ ਕਰਾ ਰਹੇ ਹਾਂ ਦੋਸਤੋ, ਤੇ ਨਾਲ ਨਵੇਂ ਸਾਲ ਦੀਆਂ ਇੱਕ ਵਾਰ ਫੇਰ ਸਾਰੇ ਕਿਸਾਨ ਵੀਰਾਂ ਨੂੰ ਬਹੁਤ ਬਹੁਤ ਮੁਬਾਰਕਾਂ ਹੋਣ। ਦੇਸ਼ ਵਿਦੇਸ਼ ਵਿੱਚ ਜਿਹੜੇ ਮੇਰੇ ਵੀਰ ਬੈਠੇ ਨੇ ਤੇ ਜਿਹੜੇ ਵੀਰ ਆਪਣੇ ਸਬਸਕ੍ਰਾਈਬਰ ਨੇ, ਉਹਨਾਂ ਨੂੰ ਵੀ ਢੇਰ ਸਾਰੀਆਂ ਮੁਬਾਰਕਾਂ। ਤੇ ਬਿਲਕੁਲ ਜਿਹੜਾ ਨਵਾਂ ਸਾਲ ਆ, ਸਾਰੇ ਵੀਰਾਂ ਲਈ ਖੁਸ਼ੀਆਂ ਖੇੜੇ ਲੈ ਕੇ ਆਵੇ ਤੇ ਤਰੱਕੀਆਂ ਕਰੋ ਤੁਸੀਂ, ਦਿਨ ਦੁੱਗਣੀਆਂ ਤੇ ਰਾਤ ਚੌਗਣੀਆਂ। ਤੇ ਅੱਜ ਫਿਰ ਭਾਊ ਸੱਤਾ ਸਿਆਂ ਵੀ ਆਪਾਂ ਸਪਰੇਅ ਕਰਨ ਜਾ ਰਹੇ ਹਾਂ।
ਹਾਂਜੀ, ਹਾਂਜੀ।
ਤੇ ਪਾਈਏ ਚਾਨਣਾ ਫਿਰ ਅੱਜ ਫਿਰ ਕਿਹੜੀ ਕਿਹੜੀ ਦਵਾਈ ਮਿਲਾਤੀ ਫੜ ਕੇ। ਇੱਕ ਗੁੱਲੀ ਡੰਡੇ ਵਾਲੀ, ਸੁੱਖੇ ਫਿਰ ਕਿਹੜੀ ਕਿਹੜੀ ਦਵਾਈ ਹੈ?
ਦੱਸੀ ਜਾ ਬਈ।
ਹੈਂ? ਤੇ ਘੋਲ ਇਸ ਤਰ੍ਹਾਂ ਹੀ ਬਣਾਉਣੇ ਹੁੰਦੇ ਆਪਾਂ ਹਰ ਵਾਰ?
ਹਾਂਜੀ ਜੀ।
ਐਂ ਘੋਲ ਬਣਾਈਦਾ ਹੈ। ਤੇ ਅਸਰ ਉਸਰ ਪੂਰਾ ਕਰਦੀ? ਕਈ ਆਂਹਦੇ ਵੀ ਐਂ ਘੋਲ ਨਹੀਂ ਬਣਾਈਦਾ, ਕਿ ਵੱਖੋ ਵੱਖ ਬਣਾ ਰਹੇ ਨੇ ਸਾਰਾ ਘੋਲ?
ਇਹ ਵੱਖੋ ਵੱਖ ਬਣਾ ਰਹੇ ਜੀ।
ਅੱਛਾ, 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 ਠੀਕ ਆ।
ਇਹ ਫਿਰ ਬੰਦੇ ਨੂੰ ਭੁਲੇਖਾ ਨਹੀਂ ਪੈਂਦਾ।
ਤੇ ਠੀਕ ਹੈ, ਠੀਕ ਹੈ। ਇੱਕ ਆਹ ਜਿਹੜੀ ਚੀਜ਼ ਹੈ ਨਾ, ਜਿਹੜੀ ਆਹ ਚੀਜ਼ ਹੈ, ਆਹ ਜਿਹੜੀ ਚੀਜ਼ ਹੈ, ਹਾਂ, ਇਹ ਸੱਤਾ ਦੱਸੂਗਾ। ਸੱਤੇ, ਆਹ ਫੜੀਂ ਯਾਰ ਚੀਜ਼। ਤੇ ਇਹ ਸੱਤਿਆ ਦੱਸ ਵੀ ਇਹ ਕਿਹੜੇ, ਕਿਉਂ ਨਾਲ ਐਵੇਂ ਕਾਹਤੋਂ ਲਾ ਦਿੰਦੇ ਵੀ?
ਇਹ ਜੀ ਲੀੜੇ ਟੰਗਣ ਵਾਸਤੇ ਲਾ ਦਿੰਦੇ ਆ ਜੀ।
ਇਹਨੂੰ ਹੱਥ ਨਹੀਂ ਲਾਉਣਾ।
ਇਹ ਨਹੀਂ, ਇਹ ਨਹੀਂ, ਨਹੀਂ, ਇਹ ਹੀ ਸਿਆਣਾ ਹੈ। ਅੱਛਾ, ਇਹ ਲੀੜੇ ਟੰਗਣ ਵਾਸਤੇ ਦਿੰਦੇ ਨਾਲ।
ਵਾਸਤੇ ਦੇ ਦਿੰਦੇ ਨਾਲ।
ਤੇ ਨਹੀਂ, ਕੰਮ ਤਾਂ ਔਖਾ ਹੀ ਕਰਦੇ ਆ ਵੀ ਇਹ ਹੈ ਲੀੜੇ ਟੰਗਣ ਵਾਸਤੇ ਹੀ ਪੱਕਾ ਕੀਤਾ ਤੂੰ, ਕਨਫਰਮ ਹੈ?
ਕੋਈ ਪਤਾ ਨਹੀਂ ਜੀ ਅਜੇ।
ਅੱਛਾ, ਵੈਸੇ ਆਪਾਂ ਇੱਕ ਕਿੱਲੀਆਂ ਦੇ ਉੱਪਰ ਜਾਂ ਮਤਲਬ ਕਿ ਤਾਰਾਂ ਉੱਪਰ ਵੇਖਿਆ ਵੀ ਇਹ ਕੱਪੜੇ ਦੇ ਉੱਪਰ ਐਂ ਚਿਟਕਣੀਆਂ ਲਾਈਆਂ ਹੁੰਦੀਆਂ। ਤੇ ਆਪਾਂ ਨੂੰ ਲੱਗਦਾ ਵੀ ਇਹ ਕੱਪੜੇ ਟੰਗਣ ਵਾਲੀਆਂ ਹੀ, ਹਨਾ?
ਹਾਂ, ਇਹ ਦੇਖ ਲੈਂਦੇ।
ਠੀਕ ਆ, ਠੀਕ ਆ, ਠੀਕ ਆ। ਤੇ ਇਹ ਸੁੱਖੇ ਦਾ ਕੰਮ ਰੋਜ਼ ਦਾ ਹੈਗਾ, ਸੁੱਖੇ ਨੂੰ ਵੀ ਪੁੱਛ ਲੈਂਦੇ ਆ। ਸੁੱਖੇ, ਆਹ ਕਿਹੜੇ ਕੰਮ ਨੂੰ ਭਰਾ ਦਿੱਤੀਆਂ ਨੇ ਨਾਲ?
ਇਹ ਚਿਟਕਣੀਆਂ ਦਿੱਤੀਆਂ ਜੀ, ਦਵਾਈ ਨੂੰ ਹੱਥ ਨਹੀਂ ਲਾਉਣਾ ਇਹਨੂੰ, ਦਵਾਈ ਨਾਲ ਫੜੋ, ਦਵਾਈ ਇਹਦੇ ਨਾਲ ਫੜੋ।
ਅੱਛਾ ਜੀ।
ਤੇ ਫੇਰ ਦਵਾਈ ਇਸਤੇਮਾਲ ਕਰੋ।
ਇਸਤੇਮਾਲ ਕਰੋ। ਸੱਤਿਆ ਵੇਖ ਲਿਆ ਫਿਰ? ਹੈਂ? ਵੇਖ ਲਾ ਵੀ ਆਪਾਂ ਤਾਂ ਕੁੜੀ ਅੱਜ ਤੱਕ ਇਹਦੇ ਨਾਲ ਕੱਪੜੇ ਦੇ ਲਾਂ ਤੇ ਉਹ ਚਿਟਕਣੀਆਂ ਲਾਉਂਦੇ ਰਹੇ ਆ। ਹੈਂ?
ਹਾਂ।
ਤੇ ਬਾਅਦ ਵਿੱਚ ਠੀਕ ਹੈ, ਠੀਕ ਹੈ। ਸੋ ਦੋਸਤੋ, ਵੀਰ ਸੱਤੇ ਦੀ ਵੀਡੀਓ ਪਾਈ ਸੀ ਪਹਿਲਾਂ ਵੀ ਆਪਾਂ, ਇਹ ਕਾਢਾਂ ਬੜੀਆਂ ਬੜੀਆਂ ਕੱਢਦਾ ਤੇ ਅੱਜ ਜਿਹੜੀ ਇਹ ਕਾਢ 'ਚ ਫੇਲ ਹੋ ਗਿਆ ਵੈਸੇ। ਤੇ ਤੁਸੀਂ ਦੱਸਣਾ ਵੀ ਕਿਹੜੇ ਕਿਹੜੇ ਵੀਰ ਇਹਦੇ ਨਾਲ ਚਿਟਕਣੀਆਂ ਨਾਲ ਜਿਹੜੇ ਕੱਪੜੇ ਲਾਵਾਂ ਦੇ ਉੱਪਰ ਚਿਟਕਣੀਆਂ ਲਾਉਂਦੇ ਨੇ ਤੇ ਕਿਹੜੇ ਕਿਹੜੇ ਜਿਹੜਾ ਦਵਾਈ ਦਾ ਜਿਹੜਾ ਇਹਨੂੰ ਫੜਨ ਦੇ ਨਾਲ ਜਿਹੜਾ ਇਹਦਾ ਇਸਤੇਮਾਲ ਕਰਦੇ ਆ, ਉਹ ਤੁਸੀਂ ਕਮੈਂਟਾਂ ਦੇ ਵਿੱਚ ਜ਼ਰੂਰ ਦੱਸਿਓ। ਅਸੀਂ ਓਨਾ ਚਿਰ ਦਵਾਈ ਦਵੂਈ ਬਣਾ ਲਈਏ ਤੇ ਸੁੱਖੇ, ਬਾਕੀ ਆਪਣੇ ਵੀਰਾਂ ਭਰਾਵਾਂ ਨੂੰ ਕਹਿ ਦਿਓ ਵੀ ਜਿਹੜੇ ਨਵੇਂ ਸਾਲ ਦੀਆਂ ਵਧਾਈਆਂ ਦੇ ਦਿਓ ਵੀ ਸਾਰਿਆਂ ਨੂੰ।
ਇੱਧਰ ਨੂੰ ਝੂਲ ਲੈ ਰਿਹਾ।
ਨਵੇਂ ਸਾਲ ਦੀਆਂ ਲੱਖ ਲੱਖ ਵਧਾਈਆਂ ਹੋਣ ਜੀ।
ਆਹੋ ਆਹੋ, ਵੀ ਤੁਸੀਂ ਸਾਰੇ ਰਜਾਈਆਂ 'ਚ ਬੈਠੇ ਕਰੋ ਇੰਜੋਏ, ਤਾਂ ਅਸੀਂ ਤਾਂ ਸਪਰੇਅ ਕਰਨੀ ਆ।
ਕਰਨੀ ਕਰ।
ਐਂ ਤਾਂ ਸਪਰੇਅ ਕਰਨੀ ਕਰਨੀ।
ਤੇ ਸੱਤੇ ਵੱਲ ਹੋ ਜਾਂਦੇ। ਸੱਤੇ, ਫਿਰ ਤੂੰ ਵੀ ਦੇ ਦੇ ਬਈ ਵਧਾਈਆਂ, ਆਪਣੇ ਵੀਰ ਤੈਨੂੰ ਵੇਂਹਦੇ ਆ।
ਸਾਰਿਆਂ ਨੂੰ ਦਿਓ ਜੀ, ਵਧਾਈਆਂ ਦੇ ਦਿਓ ਜੀ।
ਤੇ ਅੱਜ ਫਿਰ ਕੀ ਖਾਸ ਕਰਨ ਜਾ ਰਹੇ ਆ ਆਪਾਂ ਅੱਜ?
ਖਾਸ ਸਪਰੇਅ ਕਰਦੇ ਜੀ।
ਸਪਰੇਅ ਕਰਨ ਜਾ ਰਹੇ ਆ ਅੱਜ।
ਤੇ ਸਪਰੇਅ ਕਰਕੇ ਫਿਰ ਕਿਵੇਂ ਸੈਲੀਬ੍ਰੇਟ ਕਰਨਾ ਕੁਛ ਕਿ ਅੱਜ ਕਿ ਨਹੀਂ?
ਕਰਾਂਗੇ।
ਸਪਰੇਅ ਕਰਕੇ ਮਾਲ ਡੰਗਰ ਨੂੰ ਸਾਂਭਣਾ, ਹੋਰ ਕੀ ਕਰਨਾ।
ਅੱਛਾ
ਮਾਲ ਡੰਗਰ ਨੂੰ ਪੱਠਾ ਤੱਥਾ ਪਾਵਾਂਗੇ ਕੋਈ ਹੋਰ, ਚਲੋ ਕਰੋ।
ਅੱਛਾ, ਨਹੀਂ ਕੋਈ ਇੰਜੋਏ ਵੀ ਬਣਿਆ, ਕੋਈ ਹਿਸਾਬ ਕਿਤਾਬ ਕੋਈ ਰੋਜ਼ ਹੁੰਦਾ ਰਹਿੰਦਾ ਆਪਣਾ ਨਵਾਂ ਸਾਲ ਹੀ ਆ।
ਹੁੰਦਾ ਰਹਿੰਦਾ ਉਹ ਤੇ।
ਹੁੰਦਾ ਹੀ ਰਹਿੰਦਾ ਆਪਣਾ ਨਵਾਂ ਸਾਲ ਚੜ੍ਹਦਾ ਜੀ ਨਵਾਂ ਸਾਲ, ਨਵਾਂ ਸਾਲ।
ਆਪਣਾ ਰੋਜ਼ ਨਵਾਂ ਸਾਲ ਹੈ। ਠੀਕ ਹੈ, ਠੀਕ ਹੈ, ਠੀਕ ਹੈ, ਠੀਕ ਹੈ। ਸੋ ਦੋਸਤੋ, ਇਹ ਸੀ ਆਪਣੇ ਵੀਰ ਭਰਾ। ਤੇ ਬਾਕੀ ਦੋਸਤੋ, ਜਿਹੜੀ ਅਪਡੇਟ ਆ ਡੇਲੀ ਦੀ, ਉਹ ਆਪਣੀ ਜਾਰੀ ਰਹੇਗੀ। ਪਸ਼ੂ ਮੇਰਾ ਵੀਰ ਕੋਈ ਵੀਰ ਖਰੀਦਣਾ ਚਾਹੁੰਦਾ ਹੋਵੇ ਤੇ ਗਾਵਾਂ ਮੱਝਾਂ ਕੋਈ ਵੀ ਆ, ਤੁਸੀਂ ਜ਼ਰੂਰ ਸੰਪਰਕ ਕਰ ਸਕਦੇ ਹੋ।
ਆ ਜਾਓ, ਆ ਸਕਦੇ ਹੋ।
ਤੇ ਬਾਕੀ ਨਵੀਆਂ ਨਵੀਆਂ ਚੀਜ਼ਾਂ ਕੱਢ ਕੇ ਲੈ ਕੇ ਆਵਾਂਗੇ ਤੁਹਾਡੇ ਲਈ ਆਪਾਂ ਹਰ ਰੋਜ਼ ਦੀ ਤਰ੍ਹਾਂ। ਸੋ ਅੱਜ ਜਿਹੜਾ ਨਵਾਂ ਸਾਲ ਆ, ਸਾਰੇ ਆਪਣੇ ਆਪਣੇ ਪਰਿਵਾਰਾਂ ਦੇ ਨਾਲ ਕਰੋ ਸੈਲੀਬ੍ਰੇਟ, ਕਰੋ ਇੰਜੋਏ ਅੱਜ। ਸੋ ਸਭ ਨੂੰ ਇੱਕ ਵਾਰੀ ਫੇਰ ਤਹਿ ਦਿਲ ਤੋਂ ਬਹੁਤ ਬਹੁਤ ਧੰਨਵਾਦ ਦੋਸਤੋ, ਜਿਹੜੇ ਤੁਸੀਂ ਸਬਸਕ੍ਰਾਈਬਰ ਆਪਣੇ ਨਾਲ ਜੁੜੇ ਹੋ ਤੇ ਹਰ ਰੋਜ਼ ਜਿਹੜੇ ਮੇਰੇ ਵੀਰ ਭਰਾ ਨਵੇਂ ਜੁੜਦੇ ਆ, ਸਾਰਿਆਂ ਨੂੰ ਨਵਾਂ ਸਾਲ ਮੁਬਾਰਕ ਹੋਵੇ। ਜੀਓ, ਮੌਜਾਂ ਕਰੋ ਦੋਸਤੋ।